ਭਟਕਦਾ ਏਦਾਂ ਹੀ ਆ, ਹੁਣ ਹੁਣ ਆ ਗਈ ਤੇ ਕੀ ਹੋ ਗਿਆ? ਏਦਾਂ ਹੀ ਆ, ਜ਼ਰੂਰੀ ਥੋੜੀ।
ਆ ਪਹਿਲਾਂ ਕੱਲਾ ਹੀ ਸੀਗਾ। ਬਾਬੁਲ ਮੇਰੀਆਂ ਕੁੜੀਆਂ ਤੇਰੇ ਘਰ ਰਹਿ ਗਈਆਂ। ਨਜ਼ਾਰੇ ਲਏ ਜਾ ਰਹੇ, ਨਜ਼ਾਰੇ ਆਈ ਜਾ ਰਹੇ, ਨਜ਼ਾਰੇ ਆਈ ਜਾ ਰਹੇ।
ਛੱਤ ਤੇ ਬਹਿ ਕੇ, ਕੋਠੇ ਤੇ ਬਹਿ ਕੇ, ਛੱਤ ਤੇ।
ਆਦਰ ਦੇਖੋ, ਨੀਂਦਾਂ ਪੂਰੀਆਂ ਕਰਕੇ ਆ ਚੁੱਕੇ ਨੇ ਜਨਾਬ ਜੀ। ਲੇਟਾ
ਬੂਹਾ ਉਤਲੇ ਖੋਲ ਦੇਣੇ ਸੀ ਬੂਹੇ ਦੇ।
ਕਿਉਂਕਿ ਸ਼ਬਰੀਤ ਕੌਰ ਨੇ ਆ ਜਾਣਾ ਕੱਲ ਪਰਸੋਂ ਤੱਕ, ਪਰਸੋਂ ਆਣਾ।
ਪਰਸੋਂ ਆਣਾ।
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਤੇ ਸਵਾਗਤ ਹੈ ਤੁਹਾਡਾ ਇਸ ਨਵੇਂ ਵਲੌਗ ਦੇ ਵਿੱਚ। ਨਵਾਂ ਵਲੌਗ, ਨਵਾਂ ਦਿਨ, ਨਵੀਂ ਸ਼ੁਰੂਆਤ। ਤੇ ਜਿਵੇਂ ਕਿ ਤੁਹਾਨੂੰ ਪਿਛਲੇ ਵਲੌਗ ਦੇ ਵਿੱਚ ਪਤਾ ਹੀ ਹੈ ਵੀ ਆਪਾਂ ਇੱਕ ਨਿਊਜ਼ ਦਿੱਤੀ ਹੈ ਤੇ ਉਹ ਹੁਣ ਆਪਾਂ ਅੱਜ ਕੰਟੀਨਿਊ ਕਰਾਂਗੇ। ਤੇ ਫਿਲਹਾਲ ਬਾਹਰ ਰਸ ਵਾਲਾ ਆਇਆ, ਗੰਨੇ ਦੇ ਰਸ ਵਾਲਾ, ਤੇ ਪਹਿਲਾਂ ਫਟਾਫਟ ਮੈਂ ਨਾ ਰਸ ਲੈ ਕੇ ਆਉਣਾ, ਚਲਾ ਜਾਣਾ, ਗੰਨੇ ਦਾ ਰਸ ਲੈ ਕੇ ਆਵਾਂ। ਮੈਂ ਪਹਿਲਾਂ ਪੁੱਛ ਲਾਂ ਕਿਹਨੇ ਕਿਹਨੇ ਪੀਣਾ। ਮੰਮੀ ਰਸ ਪੀਓਗੇ?
ਨਹੀਂ, ਮੈਂ ਨਹੀਂ ਪੀਣਾ।
ਹੈਂ, ਨਹੀਂ ਪੀਣਾ?
ਨਾ, ਉਹ ਜ- ਜਿਹੜੇ ਝਾਂਜਰਾਂ ਨੇ ਤੇਰੇ ਕਿੰਨੇ ਜੋੜੇ ਤੇਰੇ ਕੋਲ ਨੇ?
ਮਨਪ੍ਰੀਤ, ਇੱਕ ਮਿੰਟ, ਮਨਪ੍ਰੀਤ,
ਤੇ ਫਿਰ
ਮੇਰੇ ਪਰਸ 'ਚ ਨੇ।
ਮਨਪ੍ਰੀਤ
ਇੱਕ ਹੈ ਬਾਹਰ ਪਿਆ। ਹਾਂਜੀ।
ਇੱਕ ਜੋੜਾ ਦੇ ਦੇ ਤੇ ਉਹ ਮੈਂ ਤੈਨੂੰ ਲੈ ਲੂੰ।
ਰਸ ਪੀਣਾ ਗੰਨੇ ਦਾ? ਨੰਨੂ ਰਸ
ਹਟਾ ਇੱਕ ਹਟਾ ਕੇ।
ਪੀਣਾ ਗੰਨੇ ਦਾ ਰਸ? ਹਾਏ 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 ਹਾਏ।
ਹੈਂ?
ਚਲੋ ਪਹਿਲਾਂ ਡੈਡੀ ਨੂੰ ਪੁੱਛ ਲਵਾਂ। ਡੈਡੀ, ਗੰਨੇ ਦਾ ਰਸ
ਹਾਂ, ਲਿਆ ਲਿਆ ਲਿਆ, ਫੇਵਰਟ ਆ, ਫੇਵਰਟ ਫੇਵਰਟ।
ਫੇਵਰੇਟ, ਤੂੰ ਪੀ ਲੋਗੇ? ਹਲ ਮੈਂ ਲੈ ਕੇ ਆਇਆ। ਨਹੀਂ ਜਾਂਦਾ। ਹਾਂ ਵੀ ਸ਼ਿਵੜਿਓ ਪਿਪੜਿਓ। ਹਾਂਜੀ, ਤੇ ਹੁਣ ਮੈਂ ਜੱਗ ਭਰਵਾ ਲਿਆ ਰਸ ਦਾ। ਆਹ ਦੇਖੋ, ਕਿਆ ਬਾਤ ਹੈ। ਪੀਨੇ ਹੁਣ ਆਰਾਮ ਨਾਲ ਸਾਰੇ। ਜੱਗ ਹੀ ਭਰਵਾ ਲਿਆ। ਤੇ ਹੁਣ ਮੰਮੀ ਨੇ ਨਾ ਲੱਡੂ ਮੰਗਾਏ ਨੇ, ਇਹ ਨਹੀਂ ਪਤਾ ਕਾਹਦੀ ਖੁਸ਼ੀ 'ਚ ਮੰਗਾਏ ਨੇ, ਹੁਣੇ ਪੁੱਛਦੇ ਆ ਕਾਹਦੀ ਖੁਸ਼ੀ 'ਚ ਮੰਗਾਏ ਨੇ ਲੱਡੂ।
ਬਸ ਪਤਾ ਕੀ, ਉਹ ਨਾ ਆ ਪੇਟੀ ਨਹੀਂ ਸੀ ਕਹਿੰਦੇ ਮਠਿਆਈ ਵਾਲੀ, ਤੇ ਮਠਿਆਈ ਤੇ ਗਈ ਮੁੱਕ।
ਹਾਂ, ਅੱਛਾ
ਤੇ ਹੁਣ ਮੈਂ ਇਹਨਾਂ ਦੇ ਲੱਡੂ ਦੇ ਕੇ ਖਾਲੀ ਥੋੜੀ ਪੇਟੀ ਦੇਣੀ।
ਅੱਛਾ,
ਲੱਡੂ ਮੰਗਾਏ ਨੇ, ਇੱਕ ਮੈਂ ਖਾ ਲਿਆ ਹੁਣ।
ਅੱਛਾ, ਲ- ਪੇਟੀ ਲੱਡੂ ਪਾ ਕੇ ਦੇਣੇ ਨੇ ਐਨੇ ਸਾਰੇ? ਅੱਛਾ ਅੱਛਾ, ਚਲੋ ਮੌਜ ਹੈ ਜਿਨ੍ਹਾਂ ਦੀ ਪੇਟੀ ਭਾਈ।
ਖਾਲੀ ਥੋੜੀ।
ਐਡੇ ਸਾਰੇ ਲੱਡੂ ਕਿੰਨੇ
ਉਹ ਉੱਠ ਜਾ ਤੂੰ, ਓਏ ਉੱਠ ਜਾ, ਓਏ ਉੱਠ ਜਾ ਦਲਿੱਦਰਾ। ਐ ਵੇਖ ਲੋ, ਇਹਦਾ ਵਿਆਹ ਹੋਇਆ ਐ, ਐ ਜਿਹੜਾ ਐ ਬੈ- ਬੈਠਾ, ਸ਼ਰਮ ਨਹੀਂ ਆਂਦੀ ਦਲਿੱਦਰ।
ਦਲਿੱਦਰ।
ਸੰਡੇ ਹੈ, ਛੁੱਟੀ ਹੈ।
ਘਰ ਵਾਲੀ ਘਰ ਨਹੀਂ ਤਾਂ ਬੁਰਾ ਹਾਲ ਹੈ ਇਹਦਾ।
ਸਾਨੂੰ ਕਿਸੇ ਦਾ ਡਰ ਨਹੀਂ ਘਰ ਵਾਲੇ।
ਛੁੱਟੀ ਹੈ, ਛੁੱਟੀ।
ਹੈਂ ਨਾ ਕਿਵੇਂ ਲੇਟਿਆ, ਛੁੱਟੀ ਦਾ ਲੱਗਦਾ।
ਨੰਨੂ।
ਉੱਠ ਜਾ, ਚੱਲ ਕਿਤੇ ਚਲੀਏ।
ਤੈਨੂੰ ਲੈ ਨੰਨੂ ਲੱਡੂ ਲੈਣਾ ਚਲੀ ਗੁਰਦੁਆਰੇ।
ਲੈ, ਗੁਰਦੁਆਰੇ ਕਿਹੜੇ ਜਾਣਾ?
ਨੇੜੇ ਤੇੜੇ।
ਕਿਹੜੇ ਗੁਰਦੁਆਰੇ ਬੋਲੋ,
ਨਾਮ ਪੁੱਛ ਨਹੀਂ ਪਤਾ।
ਦੇਖ ਲੈਂਦੇ ਹਾਂ। ਤੇ ਮਨਪ੍ਰੀਤ ਨੇ ਲੱਡੂ ਕਰਤੇ ਹੀ ਰਿਜੈਕਟ, ਠੀਕ ਹੈ।
ਕਿਉਂ?
ਉਹ ਕਹਿੰਦੀ ਮੈਂ ਨਹੀਂ ਖਾਣੇ ਹੈਗੇ, ਮੈਨੂੰ ਸਵਾਦ ਨਹੀਂ ਲੱਗਦੇ।
ਕਿਉਂ?
ਸ਼ਾਇਦ ਬੰਦੇ ਠੀਕ ਆ ਵੀ ਇਹ ਲੱਡੂ ਵਧੀਆ ਨਹੀਂ ਹੈਗੇ।
ਪਤਾ ਨਹੀਂ, ਪਤਾ ਨਹੀਂ।
ਪਤਾ ਨਹੀਂ ਕਿੱਥੋਂ ਲਿਆਇਆ ਹੈ।
ਆਹੋ, ਤੇ ਮਨਪ੍ਰੀਤ ਕਹਿੰਦੀ ਤੁਸੀਂ ਸਾਰਿਆਂ ਦਾ ਨਾਂ ਲਿਆ ਵੀ ਵਿਆਹ ਦੇ ਵਿੱਚ ਸਾਰਿਆਂ ਨੇ ਬੜਾ ਕੰਮ ਕੀਤਾ ਏਦਾਂ ਉਦਾਂ, ਕਹਿੰਦੀ ਮੇਰਾ ਨਾਂ ਹੀ ਲਿਆ, ਮੈਂ ਭੱਜੀ ਫਿਰੀ ਇਹੋ ਜਿਹੀ ਹਾਲਤ ਦੇ ਵਿੱਚ।
ਇੱਥੋਂ ਲੈ ਕੇ ਆਇਆ ਮੈਂ।
ਕੰਮ ਵਿੱਚ ਕੰਮ ਬਾਰੇ, ਓਦਾਂ ਕੰਮ ਬਾਰੇ ਥੋੜੀ ਕਿਹਾ ਗਿਆ।
ਹਾਂ ਹਾਂ, ਨਹੀਂ ਨਹੀਂ, ਉਹ ਤੇ ਉਂਝ ਹੀ ਲੱਗੀ।
ਉਹ ਤੇ ਮੁੰਡਿਆਂ ਨੇ ਮੁੰਡਿਆਂ ਦੇ ਬਾਰੇ।
ਆਹੋ, ਮੈਂ ਕਿਹਾ ਵੀ ਮੈਂ ਕਿਹਾ ਵੀ ਆਹੋ ਤੇਰਾ ਨਾਂ ਹੁਣ ਮੈਂ ਲੈ ਦਿੰਦਾ ਵੀ ਮਨਪ੍ਰੀਤ ਭੱਜੀ ਵੀ ਫਿਰਦੀ ਸੀ, ਹਰੇਕ ਕੰਮ ਕੀਤਾ ਵੀ ਪੱਬਾਂ ਭਾਰ ਰਹੀ ਮਨਪ੍ਰੀਤ।
ਹੋਰ।
ਸਹੀ ਗੱਲ ਏ, ਮਜ਼ਾਕ ਨਹੀਂ।
ਸਹੀ ਕਰਦੀ ਰਹੀ।
ਹੋਰ ਤੇ ਮੰਨੀ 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 ਬਾਹਰ ਭਟਕਦਾ ਵਾ ਤਾਂ ਕਦੀ ਅੰਦਰ ਕਦੀ ਬਾਹਰ। ਮਨਪ੍ਰੀਤ ਕਹਿੰਦੀ ਇਹ ਭਟਕਦੀ ਆਤਮਾ ਵੱਲ ਵੇਖ ਲਓ।
ਕਿਉਂ ਭਟਕਦਾ ਹੁਣ? ਏਦਾਂ ਹੀ ਹੈ ਹੁਣ ਹੁਣ ਆ ਗਈ ਤੇ ਕੀ ਹੋ ਗਿਆ? ਏਦਾਂ ਹੀ ਹੈ।
ਆ ਪਹਿਲਾਂ ਕੱਲਾ ਹੀ ਸੀਗਾ।
ਜ਼ਰੂਰੀ ਥੋੜੀ ਹੈ।
ਸੰਡੇ ਹੁਣ ਛੁੱਟੀ ਤੇ ਮਨਾਣੀ ਐਵੇਂ ਮਨਾਣੀ।
ਹਾਂ, ਅੱਗੇ ਕੋ ਨਹੀਂ ਇਸ ਤਰ੍ਹਾਂ ਰਹਿੰਦਾ।
ਉਹ ਕੱਲੀ ਛੱਤ ਤੇ ਚੜੀ ਫਿਰਦੀ ਆ, ਉਹ ਵੇਖੋ, ਆਹ ਦੇਖੋ। ਉਹ ਤੂੰ ਕੀ ਭਟਕਦਾ ਫਿਰਨਾ ਉੱਪਰ ਟੱਡੂ?
ਮੈਂ ਤਾਂ ਡੋਲ ਦੇ ਕੱਪੜੇ ਧੋ ਰਹੀ ਸੀ।
ਧੋ ਰਿਹਾ ਜੀ ਕੱਪੜੇ, ਥੱਲੇ ਆ ਕਿ ਅਸੀਂ ਚੱਲ ਮੈਂ ਆਨਾ ਉੱਪਰ।
ਹਾਂ।
ਆਹੋ, ਆਇਓ ਆਇਓ, ਉੱਤੇ ਚਲੀਏ ਸਾਰੇ ਜਣੇ। ਬਾਬੁਲ ਮੇਰੀਆਂ ਕੁੜੀਆਂ ਤੇਰੇ ਘਰ ਰਹਿ ਗਈਆਂ। ਵਾਹ ਜੀ ਵਾਹ, ਛੱਤ ਕਰਤਾ ਸਾਫ਼, ਕਿਆ ਬਾਤ ਹੈ। ਡੈਡੀ ਕਹਿੰਦੇ ਸਫਾਈ ਕਰਤੀ ਪੂਰੀ। ਉਹ ਤੇਰੀ ਗੰਦੇ, ਕਿੱਥੇ ਲੁਕਿਆ ਸੀ ਤੂੰ? ਓਏ ਹੋਏ, ਆ ਕਦੇ ਕੱਪੜੇ ਸੁੱਕਣੇ ਪਾਏ ਨੇ ਡੋਲਾਂ ਦੇ?
ਹਮ।
ਅੱਛਾ ਠੀਕ ਹੈ। ਤੇ ਹੁਣ ਗਰਮੀ ਆ ਗਈ ਨਾ ਨੰਨੂ, ਤੇ ਦੇਖ ਲੈ ਪੌਦੇ ਕਿਵੇਂ ਮਿੱਟੀ ਸੁੱਕੀ ਜਾਂਦੀ ਮਿੰਟੋ ਮਿੰਟੀ, ਹੈ ਨਾ?
ਡੋਲ ਪਤਾ ਹੈ ਕੌਣ ਸਾ ਪਾਪਾ, ਪਤਾ ਹੈ ਕੌਣ ਸਾ ਕੜਕ ਹੈ ਪੌਦਾ?
ਹਲੇ ਸਵੇਰੇ ਪਾਣੀ ਦਿੱਤਾ ਆਪਾਂ। ਹਾਂ।
ਇਹ ਸਭ ਤੋਂ ਜ਼ਿਆਦਾ ਪੌਦਾ ਕੜਕ ਹੈ।
ਹਾਂ, ਕੜਕ ਹੈ। ਹਾਂ, ਉਹ ਤੂੰ ਭਰਾਵਾ ਤੋੜੀ ਜਾਨੀ ਮੁੜਦਿਆਂ, ਪਰ ਤੂੰ ਟੈਸਟ ਕਰੀ ਜਾਨੀ ਪੌਦਿਆਂ ਤੋੜ ਤੋੜ ਕੇ।
ਮੁਰਦਾ ਵੀ ਨਹੀਂ ਹੈਗਾ।
ਮਾਰਾ ਇੱਕ ਕੰਨ ਤੇ ਤੇਰੇ ਮੈਂ ਟਿੱਡਾ ਜਿਹਾ।
ਪਿੱਡਾ ਜਿਹਾ।
ਆਹੋ, ਗੰਦ ਪਾਇਆ।
ਲਿੱਡਾ ਜਿਹਾ। ਲਿੰਡਾ ਜਿਹਾ, ਪਿੰਡਾ ਜਿਹਾ।
ਹਾਂ, ਐਵੇਂ ਤੋੜੀ ਜਾਨੀ ਪੌਦੇ ਵੇ ਮਤਲਬ ਤੋਂ।
ਕੀ ਤੋੜਦਾ ਪਿਆ?
ਇਹਦੀ ਨੰਨੂ ਬੜੀ ਖੁਸ਼ਬੂ ਆਂਦੀ ਓਏ। ਉਹ ਨੰਨੂ, ਇਹਦੀ ਬਹੁਤ ਖੁਸ਼ਬੂ ਹੈ ਇਹਦੀ।
ਇਸ ਦੀ ਸੁਣ ਕੇ
ਹੂੰ, ਹੋਰ ਦੇਖ ਲੈ ਸੌਂ ਕੇ।
ਆ ਨਾ ਆ।
ਵਾਧੂ ਖੁਸ਼ਬੂ ਹੈ ਜੀ।
ਵਾਧੂ ਅਰੇ।
ਪਹੁੰਚਣਾ ਹੀ ਤੂੰ ਉੱਥੇ ਤੱਕ। ਆ ਜਾ ਥੱਲੇ ਆਇਆ, ਰਹਿਣ ਦੇ ਭਰਾਵਾ ਤੂੰ ਹੈਗੀ ਨਾ। ਆ ਚੱਲ ਆ ਥੱਲੇ ਹੀ ਆ ਜਾ, ਥੱਲੇ ਹੀ ਆ ਜਾ, ਡਰ ਹੀ ਲੱਗਦਾ ਭਰਾਵਾ ਥੱਲੇ।
ਨਾ, ਕੁਛ ਹੈਗਾ ਹੀ ਨਹੀਂ। ਕੀ ਹੈ?
ਤੇ ਆਪਾਂ ਮੰਜਾ ਵਿਛਾਤਾ, ਮੰਜਾ ਉੱਚਾ ਨਹੀਂ ਮੈਂ ਇਹਨਾਂ ਨੂੰ ਹਨਾ। ਆਹੋ ਹਾਂ, ਹੁਣ ਠੀਕ ਹੋ ਗਿਆ।
ਟੁੱਟ ਤਾਂ ਨਹੀਂ ਗਿਆ ਕਿਤੇ?
ਨਹੀਂ ਨਹੀਂ।
ਉਹ ਅੰਦਰ ਬੱਲਬ ਰਹਿ ਗਏ।
ਤੇ ਹੁਣ ਉੱਪਰ ਆ ਚੁੱਕੇ ਨੇ ਹੌਲੀ ਹੌਲੀ ਸਾਰੇ ਜਣੇ, ਸਾਰੇ ਜਣੇ ਨਹੀਂ ਮਤਲਬ ਆਣੇ ਸ਼ੁਰੂ ਹੋ ਗਏ ਨੇ। ਡੈਡੀ ਉੱਪਰ ਹੀ ਸੀਗੇ, ਡੈਡੀ ਨੇ ਪਹਿਲਾਂ ਇਹ ਕੀਤੀ ਹੈ ਗੋਡੀ ਕੀਤੀ ਹੈ ਸਾਰੇ ਗਮਲਿਆਂ ਨੂੰ। ਆਹ ਦੇਖੋ, ਇਹ ਆਹ ਦੇਖੋ,
ਆ ਵੀ ਹੋਇਆ ਮਾੜਾ ਮਾੜਾ ਹਨਾ, ਨਿਕਲ ਆਇਆ, ਨਿਕਲ ਆਇਆ।
ਹਾਂ ਹੋ ਗਿਆ। ਹਾਂ ਇਹ ਬੂਟ ਨੰਨੂ ਗੁੱਡੀ ਦਾ ਇਹ ਵਾਲਾ,
ਆ ਕੰਡਿਆਂ ਵਾਲਾ,
ਹਾਂ ਇਹ ਕੰਡਿਆਂ ਵਾਲਾ ਬੂਟਾ।
ਇਹਨੂੰ ਕਹਿੰਦੇ ਨਜ਼ਰ ਨਹੀਂ ਲੱਗਦੀ ਘਰ ਨੂੰ, ਕੰਡਿਆਂ ਵਾਲਾ ਬੂਟਾ ਲਾਓ।
ਹਾਂ
ਪਰ ਕਈ ਕਹਿੰਦੇ ਨਹੀਂ ਲਾਉਣਾ ਚਾਹੀਦਾ, ਕਈਆਂ ਲਾਉਣਾ, ਪਤਾ ਨਹੀਂ।
ਬਸ ਇਦਾਂ ਹੀ ਹੈ ਜਿੱਦਾਂ ਜਿੱਦਾਂ।
ਇਹ ਬੂਟਾ ਯਾਰ ਸੜ ਗਿਆ, ਵੀ ਹੋਇਆ ਕੋਈ।
ਓਹੋ ਆਹੋ, ਇਹ ਕੋਈ ਗੱਲ ਨਹੀਂ, ਇੱਥੇ ਕੋਈ ਹੋਰ ਲਾਣੇ ਆ ਲਿਆ ਕੇ।
ਇਹਦਾ ਸਦਾ ਬਹਾਰ ਵਾਲੇ ਫੁੱਲ ਲਾਓ ਲਿਆ।
ਆਹ ਦੇਖੋ ਗੁਲਾਬ ਦਾ ਫੁੱਲ,
ਉਹ ਟਮਾਟਰ ਹੋਏ,
ਹਾਂ ਹਾਂ
ਤੇ ਕਿੱਲ ਕਿਹਨੇ ਠੋਕਿਆ ਉੱਥੇ? ਅੱਛਾ, ਚਾਨਣੀ ਵਾਲਿਆਂ ਨੇ।
ਗੋਡੀ ਕੀਤੀ ਏ।
ਇਹ ਵੇ ਟਮਾਟਰ ਇਧਰੋਂ ਫੁੱਲ ਵੇ
ਟਮਾਟਰ ਵੀ ਆ ਗਏ ਨੇ।
ਲੈ ਵੀ ਮੁੰਡਾ ਸਿਰ ਧੋ ਕੇ ਹਟਿਆ।
ਇੱਧਰ ਵੇ ਟਮਾਟਰ।
ਸ਼ਬਰੀਤ ਕੌਰ, ਜੇ ਤੂੰ ਵਲੌਗ ਦੇਖ ਰਹੀ ਹੈ ਤਾਂ ਦੇਖ ਲੈ, ਮੁੰਡੇ ਨੇ ਸਿਰ ਧੋ ਲਿਆ।
ਆ ਆ ਟਮਾਟਰ ਵੇ ਨਿਕਲਣ ਲੱਗ ਗਏ ਨੇ, ਗੋਡੀ ਕੀਤੀ ਹੁਣ ਖੱਟਾ ਖੱਟੇ ਖੱਟੇ ਨਾ ਆਵਾਜ਼ ਨਾ ਆ ਰਹੀ ਹੈ।
ਆ ਟਮਾਟਰ ਨਿਕਲਿਆ। ਹੂੰ ਹੂੰ ਨਿਕਲ ਆਣੇ ਡੈਡੀ, ਇਹ ਥੋੜੀ ਸੈਟਿੰਗ ਕਰਕੇ ਲਾਵਾਂਗੇ ਵੱਡੇ ਕਿਸੇ ਉਹਦੇ ਚ ਨਾ, ਟੱਬ
ਹੂੰ
ਚੱਪਲ ਹੀ ਪਾਈ ਅਸੀਂ।
ਟੁੱਬ ਚ।
ਇਹ ਬੂਟਾ ਭਾਰਾ ਹੈ ਟਮਾਟਰ, ਬੂਟਾ ਮਾੜਾ ਹੈ, ਥੱਲੇ ਡਿੱਗਦਾ ਜਾਂਦਾ।
ਹੂੰ ਟਮਾਟਰ
ਹੁਣ ਖੱਟੀ ਵਾਸ਼ਨਾ ਆ ਰਹੀ ਇਹਨਾਂ ਚੋਂ।
ਐ ਮੈਨੂੰ ਲੱਗਦਾ ਜਿਹੜੇ ਰੰਗ ਕਰਕੇ ਗਏ ਨੇ ਨਾ, ਉਹਨਾਂ ਨੇ ਇੱਕ ਗੇਟ ਨੂੰ ਕੀਤਾ।
ਅੱਛਾ
ਇਹ ਦਾਣੇ ਨੂੰ ਨਾ ਗੰਦੀ ਆ ਰਹੀ ਮੁਸ਼ਕ।
ਉਹ ਮੈਂ ਕਿਹਾ ਇੱਕ ਗੇਟ ਨੂੰ ਰੰਗ ਕਰ ਗਏ ਨੇ, ਇੱਕ ਨੂੰ ਕਰਕੇ ਨਹੀਂ ਗਏ।
ਆਹੋ ਆਹੋ ਹਾਂ ਦੇਖਿਓ, ਅੱਜ ਨੋਟਿਸ ਕੀਤਾ, ਉਹ ਵੀ ਮੰਨੀ ਨੇ, ਅਸੀਂ ਨੋਟਿਸ ਹੀ ਨਹੀਂ ਕੀਤਾ।
ਉਹ ਸਾਈਡਾਂ ਤੇ ਵੀ ਕੀਤੀ ਆਈਆਂ।
ਆ ਮੁੜ ਕੇ ਇੱਥੇ ਕਲਰ ਮਾਰ ਗਏ ਨੇ। ਆ ਦੇਖੋ, ਆ ਜਲੂਸ ਕੱਢ ਗਏ ਨੇ। ਇੰਨਾ ਸੋਹਣਾ ਇਹ ਲੱਗਣਾ ਸੀ ਨਾ ਯਾਰ, ਨਹੀਂ
ਇਹ ਠੇਕੇਦਾਰ ਬੁਲਾਉਣਾ ਪੈਣਾ ਹੁਣ ਕਿਸੇ ਦਿਨ।
ਕਿੰਨਾ ਜਲੂਸ ਕੱਢ ਗਏ ਨੇ ਯਾਰ। ਮਨੀ ਪਾਸੇ ਹੋ। ਆ ਦੇਖੋ, ਇੰਨਾ ਸੋਹਣਾ ਲੱਗਣਾ ਸੀ ਨਾ। ਚਲ ਇੱਧਰ ਕੱਪੜੇ ਟੰਗੇ ਨੇ, ਪਰ ਆ ਬਹੁਤ ਸੋਹਣਾ ਲੱਗਣਾ ਸੀ, ਜਲੂਸ ਕੱਢ ਗਿਆ। ਚਲ ਕੋਈ ਗੱਲ ਨਹੀਂ, ਕਲਰ ਬਹੁਤ ਸੋਹਣਾ ਹੈ। ਅੱਜ ਕੱਲ੍ਹ ਨਾ ਇਹ ਕਲਰ ਜਿਹੜਾ ਇਹ ਵਾਲਾ ਗ੍ਰੇ ਕਲਰ, ਇਹ ਬਹੁਤ ਜ਼ਿਆਦਾ ਕੋਠੀਆਂ ਤੇ, ਬਹੁਤ ਜ਼ਿਆਦਾ ਮੈਂ ਨਾ ਘਰਾਂ ਦੇ ਵਿੱਚ, ਪਿੰਡਾਂ ਦੇ ਵਿੱਚ, ਖਾਸ ਕਰਕੇ ਸ਼ਹਿਰਾਂ 'ਚ ਆਹ ਕਲਰ ਬਹੁਤ ਕਰਾ ਰਹੇ ਲੋਕ ਹਨਾ।
ਬਹੁਤ ਚੱਲਦਾ ਪਿਆ ਜੀ, ਵਧੀਆ
ਕਲਰ ਹੀ ਬੜਾ ਘੈਂਟ ਆ ਯਾਰ, ਕਲਰ ਦੀ ਅਲੱਗ ਜੀ ਵਾਈਬ ਹੈ, ਸ਼ਾਈਨ ਹੀ ਵੱਖਰੀ ਜੀ ਹੈ। ਨਹੀਂ ਬਹੁਤ ਸੋਹਣਾ ਕਲਰ ਹੈ, ਬਹੁਤ ਸੋਹਣਾ ਕਲਰ ਹੈ ਯਾਰ।
ਲੱਗਦਾ ਵੀ ਕਲਰ ਕਰਾਇਆ।
ਆਹ ਦੇਖੋ, ਬਹੁਤ ਹੀ ਜ਼ਿਆਦਾ ਨਾ
ਨਹੀਂ ਨਹੀਂ,
ਹਾਂਜੀ ਹਾਂਜੀ।
ਘੈਂਟ ਲੱਗਦਾ ਇਹ ਕਲਰ, ਗ੍ਰੇ ਕਲਰ
ਉਹ ਗਮਲਾ ਲਿਆ ਕੇ ਉਹ ਲਿਆ ਪੱਟ ਕੇ ਨਾ ਥੋੜਾ ਮਿੱਟੀ ਪਾਵਾਂ ਥੋੜਾ ਜਿਹਾ ਉੱਚੇ ਬੋਲਿਆ, ਫਿਰ
ਬਹੁਤ ਸੋਹਣਾ ਕਲਰ ਹੈ।
ਹੁਣ ਆਹ ਜਿਹੜਾ ਗਮਲਾ, ਇਹਦੇ 'ਚ ਬੂਟਾ ਜਿਹੜਾ ਅਸੀਂ ਲਾਇਆ ਸੀਗਾ, ਬੀ ਲਾਏ ਸੀ, ਪਰ ਉਹ ਬੀ ਜਿਹੜੇ ਆ ਉਹ ਹੋਏ ਨਹੀਂ, ਤੇ ਤਾਂ ਕਰਕੇ ਹੁਣ ਜਿਹੜਾ ਬੀ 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 ਬੀਜ
ਕੀ ਨਹੀਂ ਹੋਏ? ਵੀ ਬੀਜ
ਬੀਜ ਕੇ
ਬੀਜ ਜਿਹੜਾ ਉਹ ਹੋਇਆ ਨਹੀਂ ਤੇ ਉਹ ਖਰਾਬ ਹੋ ਗਿਆ, ਤਾਂ ਕਰਕੇ ਹੁਣ ਉਹਦੀ ਮਿੱਟੀ ਪੱਟ ਕੇ ਅਸੀਂ ਉਹ ਬਾਕੀ ਗਮਲਿਆਂ 'ਚ ਪਾਤੀ ਹੈ। ਤੇ ਇੱਕ ਉਹ ਗਮਲਾ ਸਾਡਾ ਟੁੱਟ ਗਿਆ, ਉਹ ਮੈਂ ਤੁਹਾਨੂੰ ਦਿਖਾਉਣਾ, ਇਹ ਵਾਲਾ ਇਹ ਟੁੱਟ ਗਿਆ ਹੁਣ, ਤੇ ਇਹ ਜੇ ਫਾਇਦਾ ਨਹੀਂ, ਪਾਣੀ ਨਹੀਂ ਰੁਕਦਾ। ਆਹ ਦੇਖੋ ਸਾਰਾ ਟੁੱਟ ਗਿਆ, ਤੇ ਤਾਂ ਕਰਕੇ ਹੁਣ ਇਹ ਬੂਟਾ ਪੱਟ ਕੇ ਆਪਾਂ ਸਾਰਾ ਉਹ ਚ ਲਾ ਦੇਣਾ, ਉਹ ਮਿੱਟੀ ਸਾਰੀ ਬਾਕੀ ਗਮਲਿਆਂ 'ਚ ਪਾ ਦੇਣੀ ਹੈ। ਇਹ ਆਪਾਂ ਗਾਰਡਨਿੰਗ ਹੁਣ ਕਰ ਰਹੇ ਹਾਂ, ਵਿਆਹ ਤੋਂ ਬਾਅਦ ਸ਼ੁਰੂ ਕਰਨੀ ਹੈ ਹੁਣ ਗਾਰਡਨਿੰਗ।
ਬਈ ਇੱਧਰ ਧਿਆਨ ਨਾਲ ਦੇਖਿਓ, ਸਿਰ ਨਾ ਵੱਜੇ।
ਲਿਆ ਕੇ ਨਾ ਬੂਟੇ ਘੈਂਟ ਘੈਂਟ ਲਾਣੇ ਨੇ,
ਸਦਾ ਬਾਹਰ ਲਾਓ ਖੁਸ਼ਬੂ ਵਾਲੇ, ਜਿਹੜੇ ਖੁਸ਼ਬੂ ਹੋਰ ਲੱਗੇ ਉੱਤੇ
ਹਾਂ ਖੁਸ਼ਬੂਆਂ ਵਾਲੇ ਵਧੀਆ ਵਧੀਆ ਲਾ ਕੇ ਆਉਣੇ। ਸਹੀ ਗੱਲ ਹੈ, ਸਿਰਫ ਖੁਸ਼ਬੂ ਵਾਲੇ ਬੂਟੇ ਲੈ ਕੇ ਆਣੇ ਨੇ।
ਦੂਜੇ ਨਹੀਂ। ਹਾਂ,
ਇਹ ਵਧੀਆ ਨਰਸਰੀ ਤੋਂ ਲੈ ਕੇ।
ਹਾਂ, ਵਧੀਆ ਨਰਸਰੀ ਤੋਂ ਲੈ ਕੇ ਆਵਾਂਗੇ।
ਇਹ ਧਨੀਆ ਪਾਣੀ ਪਾ ਦੇ, ਨਹੀਂ ਸੜ ਜਾਏਗਾ।
ਧਨੀਆ ਦੁਬਾਰਾ ਹੋਏਗਾ ਫਿਰ।
ਨਹੀਂ, ਇਹਨੂੰ ਮਿੱਟੀ ਚਾਹੀਦੀ ਨਾ, ਮਿੱਟੀ ਹੋ ਹੋ ਜਾਏਗਾ ਹੁਣ, ਬਥੇਰਾ ਹੋ ਜਾਏਗਾ। ਇਹਨੂੰ ਪਾਣੀ ਪਾ ਇਹਨੂੰ, ਉਹ ਲਾਦਾ ਨਹੀਂ ਇਹਨਾਂ ਨੂੰ ਪਾਣੀ।
ਹੂੰ, ਆ ਵਿੱਚ ਰੋੜੀਆਂ ਡੜੀ ਇਹ।
ਕੋਈ ਨਹੀਂ, ਤਾਂ ਬਾਬੂ ਵਾਜਾ ਮਾਰਦਾ।
ਕੋਈ ਰਹਿਣ ਦੇ, ਰਹਿਣ ਦੇ, ਕੋਈ
ਹਾਂਜੀ, ਤੇ ਇਹਨੂੰ ਆਪਾਂ ਨੰਗਾ ਪੁੰਗਾ ਕਰਤਾ ਗਮਲੇ ਨੂੰ। ਉਹ ਦੇਖੋ ਸਿੱਧਾ ਹੀ ਚੱਕ ਕੇ ਵਿੱਚ ਮਿੱਟੀ, ਵਾਹ ਕੀ ਬਾਤ ਹੈ। ਓ ਹੋ ਹੋ, ਚਲੋ ਕੋਈ ਨਹੀਂ ਕੋਈ ਨਹੀਂ ਕੋਈ ਨਹੀਂ, ਕੰਮ ਖਰਾਬ ਹੋ ਗਿਆ ਨਾ ਥੋੜਾ ਜਿਹਾ, ਆਪੇ ਬਹਿ ਜਾਣਾ ਨੇ।
ਕੋਈ ਨਹੀਂ, ਕੋਈ ਨਹੀਂ।
ਉਹ ਦੇਖੋ ਗਮਲਾ ਏਦਾਂ ਹੀ ਟੁੱਟ ਗਿਆ, ਜਮਾਂ ਹੀ ਬੇਕਾਰ ਗਮਲੇ ਨੇ।
ਇਹਨੂੰ ਮਿੱਟੀ ਪਾ ਯਾਰ ਕਿਸੇ ਚੀਜ਼ 'ਚ
ਕੱਢਾ ਬਾਹਰ ਮਿੱਟੀ।
ਕੱਢਣੀ ਪੈਣੀ ਹੈ।
ਅਹ ਤੇ ਕੋਈ ਬੂਟ ਉਹ ਹੈ ਨਹੀਂ।
ਐ ਕਰ, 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 ਐ ਕਰ। ਥੈਲਾ ਲਿਆ ਆਟੇ ਵਾਲਾ, ਲਿਆ ਆਟੇ ਵਾਲਾ ਥੈਲਾ ਲਿਆ।
ਹੂੰ, ਥੈਲਾ ਲੈ ਕੇ ਆਉਣਾ। ਇਹ ਤਾਂ ਉਹ ਚ ਨਾ ਪਾ ਦਈਏ ਉਹਦੇ ਚ,
ਉਹ ਚ ਕਿੰਨੀ ਕੁ ਆ ਜਾਣੀ?
ਫਿਰ ਵੀ ਵਾਹਵਾ ਹੀ ਆਏ ਨੇ ਉੱਪਰੋਂ ਉੱਪਰੋਂ।
ਲੈ ਚੁੱਕ ਕੇ ਲਿਆ।
ਬਾ- ਉਹ ਚ ਬੂਟਾ ਲਾ ਦਾਂਗੇ ਨਾ ਬਾਅਦ ਚ।
ਛੱਡਦੇ ਛੱਡਦੇ ਰਹਿਣ ਦੇ, ਅਜੇ ਰਹਿਣ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਨਵੇਂ ਵਲੋਗ ਦੇ ਵਿੱਚ।
ਪਿੱਛੇ ਨਾ ਡਿੱਗਦੀ।
ਹਾਂ, ਰੁਕ ਜਾ।
ਤੇ ਹੁਣ ਰੋਟੀ ਪੱਕੀ ਹੈ ਤੇ ਚਾਵਲ ਬਣੇ ਨੇ,
ਆ ਫੜਾਈ ਚੁੰਨੀ, ਫੜਾ
ਹੂੰ ਹੂੰ ਚੱਲ ਹੁਣ ਬੋਲ।
ਚੁੰਨੀ।
ਨਾਲੇ ਉਹ ਅਮ, ਮੱਖੀਆਂ ਤੇ ਮੈਨੂੰ ਕੱਟੀ ਜਾਣਾ।
ਆਪਾਂ ਬੈਠੇ ਕਿੱਥੇ ਆ ਨਾਲੇ?
ਅਸੀਂ ਬਣਾਇਆ ਹੁਣ ਚਾਵਲ ਸ਼ਾਮ ਦੇ ਟਾਈਮ, ਸਵੇਰੇ ਇੱਕ ਵਾਰੀ ਰੋਟਾ ਲੰਗਰ ਖਾ ਲਿਆ
ਇਹ ਖਾਧਾ ਹੀ ਖਾਣਾ, ਖਾਣਾ ਖਾਧਾ ਹੀ ਲੇਟ,
ਹੂੰ
ਉਹ ਫੜਾਓ ਨਾ।
ਹੂੰ
ਤੇ ਹੁਣ ਫੇਰ ਦੁਬਾਰੇ ਮਨ ਕੀਤਾ ਤੇ ਚੱਲ ਫੇਰ ਚਾਵਲ, ਚਾਹ ਤੇ ਸਬਜ਼ੀ ਨਾਲ ਤੇ ਦਹੀਂ ਨਾਲ
ਖਾਣਾ ਖਾਧਾ ਹੀ ਲੇਟ।
ਹੂੰ ਨਜ਼ਾਰੇ ਲਏ ਜਾ ਰਹੇ, ਨਜ਼ਾਰੇ ਆਈ ਜਾ ਰਹੇ, ਨਜ਼ਾਰੇ ਜਾਈ
ਰੋ- ਚਾਵਲ ਖਾਣੇ। ਛੱਤ ਤੇ ਬਹਿ ਕੇ,
ਏ
ਜਾ ਰਹੇ।
ਕੋਠੇ ਤੇ ਬਹਿ ਕੇ, ਛੱਤ ਤੇ।
ਉਹ ਇਹ ਗੈਸ ਦੇ ਵਿੱਚ ਰਹਿਣ ਦੇ, ਗੈਸ
ਫਿਰ ਉਹਦਨ ਵਾਲਾ ਕੰਮ ਹੋਣਾ ਮੇਰਾ ਜਿਵੇਂ ਹੋਇਆ।
ਨਾ ਪੁੱਤਰ, ਨਾ ਕਰ, ਨਾ ਰਹਿਣ ਦੇ।
ਰਹਿਣ ਦੇ, ਗੈਸ ਹੈ
ਖੁੱਲਦਾ ਹੀ ਨਹੀਂ ਪਿਆ ਯਾਰ ਇਹ।
ਲਿਆ ਮੈਂ ਖੋਲ।
ਇਹ।
ਇਹਨੂੰ ਨਾ ਚੁੱਕ। ਹਾਂ,
ਚਾਵਲ ਲੈ ਆਏ ਆ ਉੱਪਰ, ਠੀਕ ਹੈ। ਹੁਣ ਦਾਲ ਚੌਲ ਲੰਚ ਸਾਡਾ ਇਹ ਸ਼ਾਮ ਦੇ ਪੰਜ ਵਜੇ ਲੰਚ
ਖੁੱਲ ਗਿਆ।
ਲੰਚ ਦਾ ਟਾਈਮ ਵੀ ਹੋ ਗਿਆ।
ਖੁੱਲ ਗਿਆ।
ਲੰਚ ਦਾ ਟਾਈਮ।
ਵਾਹ ਜੀ ਵਾਹ, ਚਾਵਲ।
ਹਾਏ ਅੱਜ ਬਣਾਏ ਨੇ।
ਫਿਰ ਮਾਮੇ ਸੁੱਖੇ ਨੇ ਕਹਿਣਾ ਤੁਸੀਂ ਫੇਰ ਖਾਈ ਵੀ ਜਾਂਦੇ, ਖਾਈ ਵੀ।
ਫਿਰ ਕੀ, ਸਾਰੇ ਕਹਿੰਦੇ ਨੇ ਵਿਖਾਨੀ ਫਿਰ।
ਕੋਈ ਗੱਲ ਨਹੀਂ, ਕਹਿਣ ਦਾ ਕੋਈ ਚੱਕਰ ਨਹੀਂ।
ਸਾਡਾ ਉਹ ਹੁਣ ਸਾਡਾ ਕਿੱਤਾ ਹੋ ਗਿਆ ਨਾ ਇਹ, ਸਾਡਾ ਕੰਮ ਏ ਵੀ ਜੋ ਕੋਈ ਵੀ ਕੰਮ ਸ਼ੁਰੂ ਕਰਦਾ ਬੰਦਾ ਤੇ ਚੱਲ ਆਪਣਾ ਸਾਰਾ ਖਾਣਾ ਸ ਖਾਣਾ ਭਾਵੇਂ ਥੋੜਾ ਖਾਈਏ, ਭਾਵੇਂ ਬਹੁਤਾ ਖਾਈਏ, ਹਨਾ।
ਹਾਂ, ਹੁਣ ਕਿੱਤਾ ਬਣ ਗਿਆ ਸਾਡਾ। ਹੋਰ ਕੀ, ਹੋਰ ਕੀ ਹੈ, ਹਾਂ ਕਰੀਏ ਹੁਣ ਨਹੀਂ ਹੈ ਫਿਰ ਭਾਈ, ਹੋਰ ਕੀ ਹੈ, ਪੈਸਾ ਕਿਸੇ ਕੋ ਮਾੜਾ ਲੱਗਦਾ ਹੈ ਕਿ
ਹਾਂ, ਕਹਿੰਦੇ ਭਾਵੇਂ ਕੀ ਕਹਿੰਦੇ ਨੇ, ਰੋਟੀ ਹੱਕ ਦੀ ਖਾਈਏ ਜੀ, ਚਾਹੇ ਬੂਟ ਪਾਲਸ਼ਾਂ ਕਰੀਏ।
ਭਾਵੇਂ ਬੂਟ ਪਾਲਸ਼ਾਂ ਕਰੀਏ। ਬਿਲਕੁਲ ਸਹੀ ਗੱਲ। ਆਪਾਂ ਕਿਹੜਾ ਕੋਈ ਲੁੱਚਪੁਣਾ ਕਰ ਰਹੇ ਹਾਂ, ਦੁਨੀਆ ਪਤਾ ਨਹੀਂ ਕੀ ਕੀ ਕਰੀ ਜਾਂਦੀ ਕਿ ਨਹੀਂ।
ਹੋਰ
ਆਪਾਂ ਆਪਣਾ Family ਜੋ ਵੀ ਹੈ ਨਾ ਹਿਸਾਬ ਕਿਤਾਬ ਹੈ, ਆਪਾਂ ਵੀਡੀਓ ਬਣਾਈ ਜਾਂਦੇ ਆ।
ਉਹ ਯਾਰ ਬਲੇਡ ਲੈਣਾ ਇਹਨੂੰ ਉਹ ਕੱਢਣਾ।
ਚੱਲ ਲੋਕਾਂ ਨੇ ਕੀ ਕਹਿਣਾ।
ਢੱਕਣ ਛੇਤੀ ਲਾ।
ਵਾਹ ਜੀ ਵਾਹ, ਥਾਲੀ 'ਚ ਪੈ ਰਹੇ ਨੇ ਚਾਵਲ।
ਉਹ ਇਹ ਝੂਟਾ ਵਧੀਆ ਯਾਰ,
ਕੀ ਹੋ ਗਿਆ?
ਮੰਨੀ, ਕੀ ਖਾਣਾ ਤੂੰ?
ਇਹ ਝੂਟਾ ਵਧੀਆ ਇਹ ਵਾਲਾ।
ਮੰਨੀ, ਤੂੰ ਕੀ ਲੈਣਾ?
ਅੱਛਾ ਅੱਛਾ,
ਹਾਂ।
ਦੋਨੇ ਹੀ
ਸਬਜ਼ੀ ਪਾਣੀ ਦਹੀਂ ਤੇ ਥੋੜੀ।
ਹੂੰ
ਖਾਣਾ
ਦੋਨੇ ਹੀ ਛੋਟੇ ਛੋਟੇ।
ਚੱਲ ਤੂੰ ਚੱਲ ਉਧਰ, ਐਵੇਂ ਮਾਰਦਾ ਯਾਰ।
ਉਹ ਨਹੀਂ, ਉਹ ਨਹੀਂ ਹੈਗਾ, ਉਹ ਵੈਸੇ ਹੀ ਹੈ। ਓਏ ਉਹ ਨਹੀਂ ਹੈ।
ਆਦਰ ਦੇਖੋ, ਨੀਂਦਾਂ ਪੂਰੀਆਂ ਕਰਕੇ ਆ ਚੁੱਕੇ ਨੇ ਜਨਾਬ ਜੀ।
ਮੈਂ ਕਹਿੰਦਾ ਜਦੋਂ ਡਿੱਗ ਗਿਆ ਨਾ ਪਹਾੜੀ ਤੋਂ ਥੱਲੇ ਤਾਂ ਬੇਇੱਜ਼ਤੀ ਹੋ ਜਾਣੀ।
ਸਾਨੂੰ ਨੀਂਦ ਹੀ ਨਹੀਂ ਆਈ ਸੀ, ਅਸੀਂ ਸੁੱਤੇ ਹੀ ਨਹੀਂ ਆਪਾਂ।
ਦਹੀਂ ਪਾ ਦੋ ਨਾ ਉੱਤੇ।
ਨੀਂਦ ਪੂਰੀ, ਹੁਣ ਫਰੈਸ਼,
ਇਹ ਮੰਜੀ ਯਾਰ ਸਾਰੀ ਟੁੱਟ ਗਈ, ਇਹਨੂੰ ਹੋਇਆ ਕੀ ਹੈ, ਕੀ ਸੱਟਿਆ
ਅੰਮੇ ਵਧੀਆ ਹੋਰ।
ਬੋਡੀ ਫਰੈਸ਼। ਓਏ ਓਏ, ਗਿਆ ਗਿਆ ਗਈ ਚਾਹ ਗਈ।
ਉਹ
ਇਹ ਮੰਜੀ ਯਾਰ ਤੂੰ ਟੁੱਟ ਗਈ
ਅਲੱਗ
ਭਾਂਡੇ ਹੋਰ ਲੈ,
ਹੋਣੀ।
ਅਲੱਗ ਕੱਪਾਂ ਚ ਚਾਏ,
ਮੰਮੀ ਉਹ ਨਹੀਂ, ਮੜੀ ਦਹੀਂ ਪਾਇਓ।
ਉਹ ਚਾਹ ਚ ਉੱਤੇ ਕੱਢ ਕੇ ਰੱਖ ਤੂੰ ਹਨਾ। ਪਲੇਟਾਂ ਸਨੀ ਲੈ ਕੇ ਆ ਫਿਰ।
ਪਲੇਟਾਂ
ਇਹ ਬੂਹਾ ਉਹ ਤੇਰੇ ਖੋਲ ਦੇਣੇ ਸੀ ਬੂਹੇ ਜੇ, ਉਹ ਰਾਤ ਨੂੰ ਸੌਣ ਲੱਗਾ ਬੰਦ ਕਰਿਆ ਕਰੋ।
ਹਾਂ, ਖੋਲ ਦੋ ਬੂਹਾ।
ਉਹ ਬੂਹਾ ਉਹ ਖੋਲ ਦੇ ਸਾਹਮਣੇ ਦਾ ਦਰਵਾਜ਼ਾ। ਇੱਕ ਨੂੰ ਪਾਣੀ ਦੀ
ਪਲੇਟ ਮਨੀ ਜੇ ਪਲੇਟਾਂ ਲੈ ਗਿਆ ਯਾਰ,
ਉਹ ਲੈ ਯਾਰ ਮਾੜਾ ਜਿਹਾ ਹੁਣ
ਉਹ ਫੜਾ
ਉਹ ਇਹਦਾ ਨਹੀਂ ਕਰੀ ਦਾ।
ਲੈ ਸਨੀ ਵੀ ਫੜ।
ਲੈ
ਸਨੀ ਇੰਨਾ ਆਨੰਦ ਆ ਰਿਹਾ ਨਾ ਖਾਣ ਦਾ ਕਹਿੰਦੇ।
ਹੋਰ ਕੀ ਹੈ ਯਾਰ, ਇਹ ਤਾਂ ਫਿਰ ਬੈਸਟ।
ਉਧਰ ਉਹ ਤਾਂ ਕਿਰਨਾ ਕੀ ਗਈ
ਕਿਰਨਾਂ ਦੀ ਆਵਾਜ਼ ਭਰਨੀ ਸੀ।
ਅੱਗੇ ਮੇਰੀ ਗੱਲ ਤੇ ਸੁਣੋ, ਮੇਰੀ ਗੱਲ ਤੇ ਸੁਣੋ ਮੰਮੀ, ਜਦੋਂ ਆਪਾਂ ਉੱਪਰ ਛੱਤ ਤੇ ਸੌਂਦੇ ਹੁੰਦੇ ਸੀ, ਪਤਾ ਨਾ ਗਰਮੀਆਂ ਦੇ ਵਿੱਚ ਹੈ ਖਾਣਾ ਉੱਪਰ ਖਾਣਾ, ਇੰਨਾ
ਆਹੋ। ਹਾਂ ਹਾਂ, ਸਾਰੇ ਉੱਤੇ ਹੀ ਖਾਣਾ, ਹੁਣ ਆਪਾਂ ਗਰਮੀਆਂ 'ਚ ਉੱਪਰ ਹੀ ਖਾਣਾ।
ਉਦੋਂ ਬੜਾ ਵਧੀਆ ਲੱਗਦਾ ਸੀ ਜਦੋਂ ਨੰਨੂ ਹੋਣ ਵਾਲੀ ਸੀ, ਉਦੋਂ ਵੀ ਤੇ ਆਪਾਂ ਉੱਤੇ ਸੌਂਦੇ ਸੀ।
ਮਜ਼ਾ ਆਉਂਦਾ। ਹਾਂ, ਜਦੋਂ ਨੰਨੂ ਹੋਣ ਵਾਲੀ ਸੀ ਉਦੋਂ ਵੀ ਹਾਂ ਖਾਂਦੇ ਸੀ। ਹੁਣ ਚੱਲ ਹੁਣ ਨਵਾਂ ਖਾਣਾ ਫੇਰ ਖਾਣਾ ਖਾਣਾ ਸ਼ੁਰੂ ਕਰ ਉੱਪਰ ਹੀ, ਕਿ ਨਹੀਂ?
ਪਾਪਾ, ਅੱਜ
ਅੱਗੇ ਤੇ ਹੁੰਦਾ ਹੀ ਹੁਣ
ਹੁਣ
ਰਾਤ ਨੂੰ ਉੱਪਰ
ਉੱਪਰ,
ਤੇ ਬਣਾਵਾਂਗੇ ਉੱਤੇ
ਹੀ ਸੋਵਾਂ।
ਹੁਣ ਉੱਪਰ ਖਾਲੀ ਖਾਲੀ ਹੈ ਨਾ ਉੱਪਰ
ਕਰਾਂਗੇ ਨਹੀਂ ਮੰਮੀ ਸ਼ਾਮੀ।
ਹਾਂ
ਆਪਣਾ ਆਰਾਮ ਨਾਲ ਬੰਦਾ ਕਰ ਦਿੰਦਾ।
ਹਾਂ, ਉੱਤੇ ਚੁੱਲ੍ਹਾ ਬਾਲਣਾ ਕਰਨਾ ਹੁਣ।
ਹਾਂ
ਪਾਇਓ ਮੈਨੂੰ ਵੀ।
ਚੁੱਲ੍ਹਾ ਪਿਆ ਲਿਆ ਕੇ ਉਹ ਭਰ ਕੇ ਬਣਾਓ ਮਿੱਟੀ ਉਹਦੀ।
ਹਾਂ, ਚੁੱਲ੍ਹਾ ਬਾਲਿਓ, ਸਹੀ ਗੱਲ ਹੈ।
ਦਾਦੂ, ਹੁਣ ਅਸੀਂ ਅੱਗੇ ਤਾਂ ਉੱਪਰ ਹੀ ਸੋਇਆ ਕਰਨਾ।
ਹੋਰ ਹਾਂ ਹਾਂ, ਉੱਤੇ
ਹਾਂ, ਸਹੀ ਗੱਲ ਹੈ।
ਸੰਨੇ ਲੈ,
ਹੀ ਉੱਤੇ ਹੀ ਸੋਇਆ
ਉੱਪਰ ਵੀ ਬਣਾਇਆ ਜਾਂਦਾ।
ਸਨੀ ਫੜ, ਸਨੀ ਕੁਰਸੀ ਲੈ ਆ।
ਕਰਾਂਗੇ। ਰੱਖੋ ਰੱਖੋ ਉੱਪਰ, ਬਸ ਸਬਜ਼ੀ ਪਾ ਦਿਓ ਮੈਨੂੰ, ਉਹ ਦੇ ਦਿਓ, ਦਹੀਂ ਦੇ ਦਿਓ।
ਲੈ ਦਹੀਂ ਸਾਰਿਆਂ ਸਾਰਿਆਂ ਨੇ ਲੈਣੀ।
ਨਾ ਨਾ ਨਾ, ਉੱਪਰ ਨਾ ਪਾਇਓ, ਕੋਈ ਨਹੀਂ, ਸਾਰਿਆਂ ਨੇ ਨਹੀਂ ਲੈਣੀ, ਮੈਂ ਹੀ ਲੈਣੀ।
ਵੇਖੀ, ਇਹ ਬੜਾ ਚਲਾਕ ਹੈ।
ਆਹੋ।
ਆ ਫੜ।
ਤੇ ਹੁਣ ਮਾੜਾ ਜਿਹਾ ਖਾਣਾ ਖਾ ਲਈਏ ਤੇ ਫੇਰ ਆਪਾਂ ਗੱਲਬਾਤ ਕਰਦੇ ਹਾਂ ਸ਼ੁਰੂ, ਠੀਕ ਹੈ ਨਾ? ਪਹਿਲਾਂ ਖਾਣਾ ਖਾਣਾ ਖਾ ਲਈਏ ਇੱਕ ਵਾਰੀ।
ਤੁਸੀਂ ਲੈ ਲਿਓ ਹੋਰ ਚਾਵਲ ਨੰਨੂ।
ਲੈ ਵੇਖ ਲਓ, ਤੇਲ ਲਾ ਰਹੀ ਹੈ, ਵੈਰੀ ਗੁੱਡ।
ਹਾਂ, ਚਾਚੂ ਦੇ ਤੇਲ।
ਸ਼ਾਬਾਸ਼ ਸ਼ਾਬਾਸ਼, ਚੰਗੀ ਤਰ੍ਹਾਂ ਲਾ ਨਾ, ਦੋਨਾਂ ਹੱਥਾਂ, ਦੋਨੇ ਹੱਥ ਚਲਾ। ਹਾਂ,
ਚੁੱਪ ਕਰ ਜਾ ਮਾੜੀ ਜਿਹੀ।
ਯਾਰ, ਉਹ ਚਿਟਕਣੀ ਲਿਆ ਦੇਣੀ ਸੀ ਉਹਨਾਂ ਨੂੰ, ਲਾ ਦੇ ਸਿੱਧੇ ਦੇ ਖੁੱਲੇ ਦੀ ਥੱਲੇ ਵਾਲੀ ਦੀ ਉਹ।
ਲਾ ਲੇਗਾ ਇਸ ਨਹੀਂ।
ਸ਼ਿਕਾਰ ਖੇਡਣ ਲੱਗੇ।
ਸ਼ਿਕਾਰ ਖੇਡ ਰਹੀਆਂ ਨੇ, ਵੇਖੋ ਕਿਵੇਂ ਸ਼ਿਕਾਰ ਖੇਡੇ ਜਾ ਰਹੇ ਨੇ।
ਅੰਗਰੇਜ਼ ਫਿਲਮ। ਇੱਧਰ ਵੇਖ ਨੂੰ ਵੇਖ, ਇੱਧਰ ਵੇਖ।
ਇਧਰ ਨੰਨੂ ਸ਼ਿਕਾਰ ਖੇਡ ਰਹੀ ਏ।
ਦਾਦੀ ਦੇ ਸ਼ਿਕਾਰ ਵੇਖ।
ਉਹ ਅੰਗਰੇਜ਼ ਫਿਲਮ ਚ ਆਹੋ, ਅਮਰਿੰਦਰ ਗਿੱਲ ਕਹਿੰਦਾ ਕਿਵੇਂ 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 ਸ਼ਿਕਾਰ ਖੇਡਣ ਲੱਗੀਆਂ ਹੋਈਆਂ ਨੇ ਇੱਕ ਦੂਜੇ ਦੇ ਸਿਰ।
ਇੰਨੀਆਂ ਜੂਆਂ ਨੇ ਇਹਨਾਂ ਦੇ, ਆ ਸਭ ਦੇ ਜੂਆਂ ਨੇ ਤਿੰਨੇ ਚਾਰੇ ਜਿਹੜੀਆਂ ਜਿਹੜੀਆਂ ਬੈਠ ਖੜੀ।
ਨਾ ਨਾ, ਮੇਰੇ ਨੀ ਹੈਗੀ। ਹੈਗੀ ਮੁਸਕਾਨ ਕੋਈ?
ਚੈੱਕ ਕਰਦੀ ਵੀ,
ਨੰਨੀ ਅੱਜ ਚਾਰ ਕੱਟੇ ਕੱਢੇ ਨੇ ਮਨਪ੍ਰੀਤ ਨੇ।
ਕੋਈ ਨਹੀਂ, ਕੋਈ
ਚੈੱਕ ਕਰਦੀ ਵੀ।
ਇਹਦੇ ਕੱਢੇ ਨੇ ਮੈਂ।
ਅੱਜ ਕੋਲੀ ਰੱਖੋ, ਸਬਜ਼ੀ ਬਣੇਗੀ ਅੱਜ।
ਸਹੀ ਗੱਲ ਹੈ।
ਜੂਆ ਦੀ।
ਅੱਜ ਮੀਟ ਬਣਾਓ।
ਹਾਂ ਦਾਦੂ।
ਹਾਂ, ਅੱਜ ਸਬਜ਼ੀ ਬਣੇਗੀ ਜੂਆਂ ਦੀ।
ਜੂਆ ਦੀ।
ਮੁਸਕਾਨ ਸਾਹਮਣੇ ਨਾ ਫੜ
ਜੂਆਂ ਦੀ ਸਬਜ਼ੀ।
ਚੱਲ ਵੇਖ।
ਲੀਓ ਹਜੇ।
ਸ਼ਾਮ ਦੇ ਵੱਜ ਚੁੱਕੇ ਨੇ ਛੇ ਤੇ ਹੱਲੇ ਵੀ ਸੂਰਜ, ਤੁਹਾਨੂੰ ਮੈਂ ਦਿਖਾਨਾ ਵੀ ਹੱਲੇ ਵੀ ਸੂਰਜ ਜਿਹੜਾ ਨਾ
ਉਹ ਮਾੜਾ ਜਿਹਾ ਡੱਬਾ
ਗਮਲੇ ਲੱਗੇ ਨੇ, ਵੇਖੀ ਤੋੜੀ।
ਉਹ ਤਾਂ ਹੀ ਹੈ। ਇਹ ਆਹ ਦੇਖੋ, ਹੱਲੇ ਵੀ ਸੂਰਜ ਹੈਗਾ। ਛੇ ਵੱਜ ਚੁੱਕੇ ਨੇ ਤੇ ਸਾਢੇ ਪੰਜ, ਪੰਜ ਵਜੇ, ਸਵਾ ਪੰਜ ਵਜੇ ਹਨੇਰਾ ਪੈ ਜਾਂਦਾ ਸਰਦੀਆਂ 'ਚ।
ਹਾਂ,
ਇੰਨਾ ਜ਼ਿਆਦਾ ਮੌਸਮ ਦਾ ਚੇਂਜ ਹੋ ਗਿਆ ਇੱਕਦਮ ਨਾ। ਤੇ ਇੱਧਰ ਮਨਪ੍ਰੀਤ ਕੌਰ ਜੀ ਪਾਣੀ ਦੇ ਰਹੇ ਨੇ ਬੂਟਿਆਂ ਨੂੰ। ਦੇਣਾ ਚਾਹੀਦਾ ਪਾਣੀ, ਸਹੀ ਗੱਲ ਹੈ। ਹੁਣ ਤੈਨੂੰ ਜਿੰਨੀ ਬੂਟਿਆਂ ਦੀ ਸੇਵਾ ਕਰੋ ਉਨਾ ਫਲ ਵਧੀਆ ਮਿਲਦਾ।
ਉਹ ਕਿਹੜੀ ਕਾਹਦੀ ਪਨੀਰੀ ਉਹ ਹੈ? ਉਹ ਬੂਟਿਆਂ ਦੇ ਵਿੱਚ
ਉਹ ਸਾਹਮਣੇ ਫੁੱਲ ਨੇ
ਹੋਰ
ਪਨੀਰੀ ਹੈ।
ਹੋਰ ਹੋਰ ਸਵੇਰੇ ਉੱਠ ਕੇ ਨਾ ਆ ਕੇ
ਫੁੱਲਾਂ ਦੀ ਰਾਹ ਨਿਕਲਣਾ
ਆਹੋ, ਤੇ ਉਹ ਉਹ ਲਾਓ ਹੈ ਸਨੀ।
ਬੂਟਿਆਂ ਨੂੰ ਪਾਣੀ ਦਿਆ ਕਰ, ਨਾਲੇ ਰੱਬ ਰੱਬ ਕਰਿਆ ਕਰ।
ਉਹ ਵੇਲੇ ਕਿੰਨੀ ਪਨੀਰੀ ਹੋ ਗਈ ਹੈ।
ਹੋਰ ਕੀ।
ਉਹ ਪਨੀਰੀ ਕਿੰਨੀ ਹੋ ਗਈ ਹੈ ਫੁੱਲਾਂ ਦੀ?
ਕਿਹੜੀ ਪਨੀਰੀ?
ਉਹ ਉਹ
ਕਿਹੜੀ?
ਗੇਂਦੇ ਗੇਂਦੇ ਵਾਲੇ, ਗੇਂਦੇ ਵਾਲੇ।
ਗੇਂਦੇ ਵਾਲੇ ਫੁੱਲਾਂ ਦੀ।
ਹਾਂ ਹਾਂ, ਉਹ ਉੱਗ ਜਾਣੇ ਨੇ ਵਾਧੂ, ਵੇਖਿਓ
ਉਹ ਲਾਵਾਂ ਭਰ ਕੇ ਲਾ ਦੇ ਦੋ ਤਿੰਨ ਬੂਟਿਆਂ 'ਚ।
ਬੜੇ ਉੱਗ ਜਾਣੇ ਨੇ ਉਹ।
ਗੇਂਦੇ ਦੇ ਫੁੱਲ ਲਿਆਓ ਮੋਟੇ ਮੋਟੇ।
ਇਹ ਗੇਂਦੇ ਦਾ ਹੀ ਹੈ, ਹੋਰ ਕੀ ਹੈ, ਵਧੀਆ ਹੋ ਜਾਣਾ ਇਹ।
ਇਹ ਗੇਂਦੇ ਦਾ ਹੀ, ਗੇਂਦੇ ਦੇ ਦੋ ਲਿਆਂਦੇ ਨੇ।
ਚੱਲ ਗੇਂਦਾ ਫੂਲ।
ਇਹ ਕੀ ਆ ਜਿਹੜਾ ਵੱਡਾ ਸਾਰਾ ਝਿੰਜਣ ਜਿਹਾ ਲੱਗਾ?
ਓਏ ਉਹ ਮੇਰੀ ਮੇਰੀ ਗੱਲ ਸੁਣੋ ਡੈਡੀ, ਗੇਂਦੇ ਦੇ ਫੁੱਲਾਂ ਦੇ ਤੇ ਦੋ ਬੂਟੇ ਸੀਗੇ, ਦੋ ਗਮਲੇ, ਇੱਕ ਕਿੱਥੇ ਗਿਆ ਗੇਂਦੇ ਦੇ ਫੁੱਲਾਂ ਵਾਲਾ?
ਕਿਹੜਾ
ਉਹ ਨੀ ਪਿਆ।
ਸੜ ਗਿਆ ਮੇਰਾ ਖਿਆਲ।
ਅੱਛਾ, ਇੱਕ ਆਹ ਤਾਂ ਨਹੀਂ,
ਇਹੀ ਏ।
ਪੱਕੀ ਗੱਲ ਆ?
ਉਹ ਵੀ ਕਰ
ਨਹੀਂ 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 ਨਹੀਂ, ਉਹ ਹੈ, ਉਹ ਹੈ, ਉਹ ਲੱਗਾ, ਭੁੱਲ ਗਿਆ ਸੀ ਮੈਂ।
ਸਾਫ਼ ਕਰ। ਨਹੀਂ, ਥੋੜੇ ਕੱਢ ਦੋ ਨਾ ਵਿੱਚੋਂ ਜੜਾਂ। ਹਨੇ ਸੋਈ ਨਾ ਨਾ।
ਹੁਣ ਸੌਣ ਦੀ ਤਿਆਰੀ ਕਰ ਰਹੀ ਹੈ, ਵੇਖ ਲਓ।
ਹਾਂ, ਉੱਪਰ ਸੌਂ ਕੇ ਪਰ ਸੋਈ ਨਾ।
ਉੱਤੇ ਸੌਂ ਲਾਂਗੇ। ਕਰੀ ਜਾਂਦੇ।
ਲਲਾਈ
ਜਿੱਦ ਨਹੀਂ ਕਰੀਦੀ ਹੁੰਦੀ ਬੱਚੇ।
ਤੁਹਾਨੂੰ ਕੀ ਹੈ ਦਾ
ਵੇਖਿਓ, ਕਹਿੰਦੀ ਤੁਹਾਨੂੰ ਕੀ ਹੈ, ਜਾਓ ਇੱਥੋਂ ਦੀ।
ਨਾ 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 ਸੋਇਆ ਨਾ ਕਰ ਬੇਟਾ ਇਸ ਟਾਈਮ।
ਹੋਰ
ਵਧੀਆ।
ਠੀਕ ਠਾਕ? ਕਿੱਦਾਂ ਦਾ ਲੱਗ ਰਿਹਾ
ਵਧੀਆ ਹੀ ਲੱਗ ਰਿਹਾ।
ਇੰਟਰਵਿਊ ਦਾ? ਆਪਾਂ ਪੋਡਕਾਸਟ ਨਾ ਸ਼ੁਰੂ ਕਰ ਲਈਏ, ਇੱਕ ਦੂਜੇ ਦੇ ਆਪਸ ਚ ਹੀ ਪੋਡਕਾਸਟ ਕਰੀ ਜਾਓ ਹੈਂ ਕਿ ਨਹੀਂ?
ਸਹੀ ਗੱਲ ਏ।
ਉਹ ਹੋਰ ਹੁਣ ਤਾਂ ਵੈਸੇ ਹੀ ਪੋਡਕਾਸਟ ਵਾਲਾ ਹੋ ਗਿਆ ਮ- ਉਹ ਮਾਹੌਲ, ਤੇ ਆਪਣੇ ਕੋਲ ਕੰਟੈਂਟ ਵੀ ਵਾਧੂ ਹੈ।
ਚੱਲ ਪਿਆ ਹੋਣਾ।
ਗਾ ਦੀ ਗਾ ਕਿ ਨਹੀਂ ਹੋ?
ਸਹੀ ਗੱਲ ਏ।
ਆਹੋ, ਇਹ ਗੰਦਾ ਬੱਚਾ। ਤੇ ਬਾਕੀ ਹੁਣ ਏਦਾਂ ਵੀ ਇਸ ਵੀਡੀਓ ਨੂੰ ਆਪਾਂ ਇੱਥੇ ਐਂਡ ਕਰ ਦਿੰਦੇ ਆ, ਕਿਉਂਕਿ ਹੁਣ ਸ਼ਾਮ ਹੋ ਗਈ, ਉਹ ਰਾਤ ਹੋ ਜਾਣੀ, ਫਿਰ ਕੋਈ ਕੰਟੈਂਟ ਦਾ ਖਾਸ ਹੈ ਨਹੀਂ ਆਪਣੇ ਕੋਲ ਹੁਣ।
ਹੂੰ।
ਇਹ ਪਾਟ ਗਿਆ ਡੱਬਾ।
ਤੇ ਮਨਪ੍ਰੀਤ ਹੁਣ ਕੰਟੀਨਿਊ ਕਰੇਗੀ ਵਲੌਗ,
ਪਾਟ ਗਿਆ ਤਾਂ ਹੀ ਕਹਿੰਦੇ ਉਹ ਪਾੜੇ ਨਵਾਂ ਲਾ।
ਵਿੱਚੋਂ ਕੱਢ ਦੋ ਨਾ,
ਕਿਉਂਕਿ ਸ਼ਬਰੀਤ ਕੌਰ ਨੇ ਆ ਜਾਣਾ ਕੱਲ ਪਰਸੋਂ ਤੱਕ।
ਮੁੱਢ ਕੱਢ ਦੋ ਥੋੜੇ ਥੋੜੇ, ਵਿਰਲਾ
ਪਰਸੋਂ ਆਣਾ ਉਹਨੇ।
ਪਰਸੋਂ ਆਣਾ, ਪਰਸੋਂ ਤੱਕ ਆ ਜਾਣਾ ਸ਼ਬਰੀਤ ਨੇ।
ਵਿਰਲਾ ਕਰ ਦੋ, ਫੇਰ ਹੀ ਉਹਨੂੰ ਫੁੱਲ ਹੋਣ।
ਇਹਦਾ ਦਿਲ ਨਹੀਂ ਲੱਗਦਾ ਪਿਆ ਸੀ ਮਨਪ੍ਰੀਤ ਦਾ ਬਿਲਕੁਲ ਵੀ, ਉਦਾਸ ਹੋਈ ਪਈ ਸੀ ਉਹਦੇ ਬਿਨਾਂ, ਬਾਰ-ਬਾਰ ਬਾਰ-ਬਾਰ ਕਹੀ ਜਾਂਦੀ ਏ।
ਨੰਨੂ ਦਾ ਵੀ, ਨੰਨੂ ਦਾ
ਨੰਨੂ ਵੀ ਬਾਰ-ਬਾਰ ਚਾਚੀ ਚਾਚੀ ਹੈਂ। ਤੇ ਬਾਕੀ ਸਾਡਾ ਜਿਹੜਾ ਤੁਹਾਨੂੰ ਪਤਾ ਹੀ ਹੈ, ਜਿਹੜਾ ਮੇਨ ਬੰਦਾ, ਉਹ ਉਹਦਾ ਤੇ ਵਿਚਾਰੇ ਦਾ ਕਿੱਥੇ ਦਿਲ ਲੱਗਣਾ, ਭਟਕਦੀ ਆਤਮਾ। ਠੀਕ ਹੈ ਨਾ? ਤਾਂ ਕਰਕੇ ਬਾਕੀ ਹੁਣ ਚਲੋ ਮਿਲਦੇ ਆ ਤੁਹਾਨੂੰ ਨੈਕਸਟ ਵਲੌਗ ਦੇ ਵਿੱਚ।
ਵਿੱਚੋਂ ਹਰੇ ਵੀ ਕੱਢੋ ਬੁੱਚ ਥੋੜੇ ਜਿਹੇ।
ਵੀਡੀਓ ਲਾਈਕ ਕਰ ਦਿਓ ਦੱਬ ਕੇ, ਦੱਬ ਕੇ ਸ਼ੇਅਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਨਵੇਂ ਹੋ, ਤੇ ਕਮੈਂਟ ਜ਼ਰੂਰ ਕਰਕੇ ਦੱਸਿਓ ਵਲੌਗ ਕਿੱਦਾਂ ਦੇ ਲੱਗਦੇ ਨੇ।
ਪਤਾ ਕੀ, ਇਹ ਉੱਪਰੋਂ ਕੱਢੇ ਨਾ, ਮੁੱਢ ਕੱਢ ਦੋ ਦੋ ਚਾਰ।
ਠੀਕ ਹੈ ਜੀ, ਤੁਹਾਡੀ ਸਪੋਰਟ ਦੀ ਬਹੁਤ ਜ਼ਿਆਦਾ ਲੋੜ ਹੈ।
ਹੂੰ।
ਕਮੈਂਟ ਕਰੋ ਦੜਾ ਦੜ ਦੜਾ ਦੜ, ਕਮੈਂਟ ਜ਼ਰੂਰ ਕਰਿਆ ਕਰੋ, ਕਿਉਂਕਿ ਕਮੈਂਟ ਕਮੈਂਟ ਨਾਲ ਹੀ ਜ਼ਿਆਦਾ ਰੀਚ ਵੱਧਦੀ ਹੈ ਹਮੇਸ਼ਾ।
ਸਹੀ ਗੱਲ ਹੈ।
ਕਮੈਂਟ ਕਰਿਆ ਕਰੋ ਦੱਬ ਕੇ, ਠੀਕ ਹੈ। ਚਲੋ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਚਲੋ ਜੀ
ਸਤਿ ਸ੍ਰੀ ਅਕਾਲ ਜੀ, ਬੋਲ ਸਤਿ ਸ੍ਰੀ।
ਬੋਲਦੇ।
ਸਤਿ ਸ੍ਰੀ ਅਕਾਲ।
ਮੈਂ ਵੇਖੋ ਹੋਰ ਆਈ ਬਣੀ। ਸਤਿ ਸ੍ਰੀ ਅਕਾਲ।
ਚਲੋ ਜੀ ਬੋਲੋ ਜੀ, ਸਤਿ ਸ੍ਰੀ ਅਕਾਲ ਬੋਲੋ।
ਚੱਲ ਬੋਲ। ਸਤਿ ਸ੍ਰੀ ਅਕਾਲ।
ਠੀਕ,
ਜ਼ੋਰ ਦੀ, ਹੱਥ ਜੋੜ, ਹੱਥ ਜੋੜ।
ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ।
ਜ਼ੋਰ ਦੀ ਬੋਲ, ਹੋਰ ਜ਼ੋਰ ਦੀ।
ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ।
ਹਾਂ।